ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਜੀ ਆਪਾਂ ਵਰਕ ਵਾਲੀ ਸਲਵਾਰ, ਕਢਾਈ ਵਾਲੀ ਸਲਵਾਰ ਕੱਟਣ ਦਾ ਤਰੀਕਾ। ਨੀਚੋਂ ਜੀ ਆਪਾਂ ਢਾਈ ਇੰਚ ਰੱਖਣਾ ਹੈ, ਦੋਨੋਂ ਪਾਸਿਓਂ ਆਪਾਂ ਢਾਈ ਢਾਈ ਇੰਚ ਤੇ ਨਿਸ਼ਾਨ ਲਾ ਲੈਣਾ ਹੈ ਜੀ। ਮੂਹਰੀ ਦਾ ਨਿਸ਼ਾਨ ਲਾ ਲੈਣਾ ਆਪਾਂ ਚੌੜਾਈ, ਤੇ ਬਾਕੀ ਜੀ ਆਪਣੀ ਸਲਵਾਰ ਦੀ ਲੰਬਾਈ ਹੈਗੀ ਆ ਅਠੱਤੀ ਇੰਚ। ਆਪਾਂ ਜੀ ਚਾਰ ਇੰਚ ਦੀ ਬੈਲਟ ਪਾਵਾਂਗੇ, ਆਪਣੀ ਚੌਂਤੀ ਇੰਚ ਬੈਕ ਲੈਂਥ ਰਹਿ ਜੂਗੀ ਜੀ ਕੁੰਦੇ ਦੀ। ਤੇ ਆਪਾਂ ਜੀ ਇੱਕ ਇੰਚ ਮਾਰਜਨ ਦਾ ਰੱਖਾਂਗੇ। ਇੱਕ ਇੰਚ ਮਾਰਜਨ ਰੱਖ ਕੇ ਜੀ ਆਪਾਂ ਪੈਂਤੀ ਪੈਂਤੀ ਇੰਚ ਤੇ ਨਿਸ਼ਾਨ ਲਾ ਲਾਂਗੇ। ਇਸ ਤਰ੍ਹਾਂ ਪੈਂਤੀ ਪੈਂਤੀ ਇੰਚ ਤੇ ਨਿਸ਼ਾਨ ਲਾ ਕੇ ਜੀ ਆਪਾਂ ਫਿਰ ਆਪਾਂ ਜੀ ਵਿਚਕਾਰ ਪਹੁੰਚਿਆ ਤੇ ਜਿਹੜਾ ਸੈਂਟਰ ਦਿੱਤਾ ਹੁੰਦਾ ਉਹਨੂੰ ਆਪਾਂ ਮਿਣ ਲੈਣਾ ਕਿੰਨੇ ਇੰਚ ਹੈ। ਜਿੰਨੇ ਵੀ ਇੰਚ ਹੈਗਾ ਜੀ ਉਹਦਾ ਹਾਫ ਕਰ ਲੈਣਾ। ਮੇਰਾ ਚਾਰ ਇੰਚ ਫਾਸਲਾ ਛੱਡਿਆ ਹੋਇਆ ਸੀ ਉਹਨਾਂ ਦਾ ਜੀ, ਮੈਂ ਦੋ ਇੰਚ ਤੇ ਨਿਸ਼ਾਨ ਲਾ ਲਿਆ ਜੀ, ਇਹ ਮੇਰਾ ਹਾਫ ਹੋ ਗਿਆ। ਫਿਰ ਆਪਾਂ ਜੀ ਇਹ ਹਾਫ ਤੋਂ ਜਿਹੜਾ ਆਪਣੇ ਵਿਚਕਾਰ ਸੈਂਟਰ ਆ, ਇਹਦੇ ਹਾਫ ਤੋਂ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਦੇਣਾ ਹੈ। ਆਪਾਂ ਵਰਕ ਦੇ ਨਾਲ ਵਰਕ ਇਸ ਤਰ੍ਹਾਂ ਅਟੈਚ ਕਰ ਦੇਣਾ ਹੈ ਜੀ। ਸੇਮ ਆਪਣਾ ਵਰਕ ਦੇ ਨਾਲ ਵਰਕ ਅਟੈਚ ਹੋਵੇ, ਇਸ ਤਰ੍ਹਾਂ ਜੀ ਆਪਾਂ ਅਟੈਚ ਕਰਕੇ ਫਿਰ ਆਪਾਂ ਜੀ ਇਹਨੂੰ ਕੱਪੜੇ ਨੂੰ ਚੰਗੀ ਤਰ੍ਹਾਂ ਵਲ ਕੱਢ ਕੇ ਇੱਕੋ ਜਿਹਾ ਕਰ ਲੈਣਾ। ਫਿਰ ਆਪਾਂ ਜੀ ਦੋ ਇੰਚ ਇੱਧਰੋਂ ਰੱਖਿਆ ਸੀ ਵਰਕ ਤੋਂ, ਦੋ ਇੰਚ ਹੀ ਇੱਧਰੋਂ ਰੱਖਾਂਗੇ ਆਪਾਂ। ਟੋਟਲ ਜੀ ਇਹ ਮੇਰਾ ਬਣ ਗਿਆ ਸਾਢੇ ਤੇਰ੍ਹਾਂ। ਮੈਂ ਸਾਢੇ ਤੇਰ੍ਹਾਂ 'ਤੇ ਨਿਸ਼ਾਨ ਲਾਉਂਗੀ ਜੀ। ਇਸ ਤਰ੍ਹਾਂ ਮੈਂ ਸਾਢੇ ਤੇਰ੍ਹਾਂ 'ਤੇ ਇੱਧਰ ਨਿਸ਼ਾਨ ਲਾਉਂਗੀ ਜੀ। ਜਿੰਨੀ ਮੇਰੀ ਮੂਹਰੀ ਹੈਗਾ ਆਪਣਾ ਜੀ ਲੈਂਥ, ਮੈਂ ਉਸ ਹਿਸਾਬ ਨਾਲ ਤੇਰ੍ਹਾਂ ਤੇਰ੍ਹਾਂ ਇੰਚ 'ਤੇ ਨਿਸ਼ਾਨ ਲਾਉਂਗੀ। ਫਿਰ ਇਹਨੂੰ ਕਰ ਦੂੰ ਸਿੱਧਾ ਜੀ। ਇੱਥੋਂ ਆਪਾਂ ਕੈਂਚੀ ਨਾਲ ਕੱਟ ਦਾਂਗੇ, ਇਹਦੀ ਆਪਾਂ ਕਰ ਦਾਂਗੇ ਕਟਿੰਗ ਜੀ। ਉਧਰੋਂ ਆਪਾਂ ਜੀ ਤੇਰ੍ਹਾਂ ਇੰਚ 'ਤੇ ਜਿਹੜਾ ਨਿਸ਼ਾਨ ਲਾਇਆ ਸੀਗਾ ਆਪਾਂ ਉੱਥੋਂ ਕਰ ਦਿਆਂਗੇ ਕਟਿੰਗ। ਨੀਚੋਂ ਆਪਣਾ ਜੀ ਅੱਧਾ ਇੰਚ ਕਟਿੰਗ ਕਰਾਂਗੇ। ਮੈਂ ਢਾਈ ਇੰਚ ਦੇ ਨਿਸ਼ਾਨ ਲਾਇਆ ਸੀਗਾ ਜੀ, ਉਹ ਕਟਿੰਗ ਕਰਾਂਗੇ। ਇਧਰੋਂ ਆਪਣਾ ਜੀ ਜਿਹੜਾ ਸਾਢੇ ਤੇਰ੍ਹਾਂ 'ਤੇ ਲਾਇਆ ਉਹ ਕਟਿੰਗ ਕਰਾਂਗੇ। ਇਸ ਤਰ੍ਹਾਂ ਜੀ ਆਪਣੀ ਜਿਹੜਾ ਵਿਚਕਾਰੋਂ ਸੈਂਟਰ ਪਹੁੰਚਿਆਂ ਦਾ, ਉਹਦੀ ਵੀ ਆਪਾਂ ਕਟਿੰਗ ਕਰ ਦਿਆਂਗੇ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਕੇ ਇਹ ਆਪਣੇ ਦੋ ਪੌਂਚੇ ਹੋ ਗਏ ਵਰਕ ਵਾਲੇ। ਇਸ ਤਰ੍ਹਾਂ ਜੀ ਆਪਾਂ ਇਹ ਪੌਂਚਿਆਂ ਨੂੰ ਕੱਟਣਾ ਹੈਗਾ ਬਿਲਕੁਲ ਸੇਮ ਇਸ ਤਰ੍ਹਾਂ। ਫਿਰ ਆਪਾਂ ਜੀ ਕੱਟਾਂਗੇ ਕੁੰਦਾ। ਕੁੰਦੇ ਦਾ ਵੀ ਜਿੰਨਾ ਕੱਪੜਾ ਰਹਿ ਗਿਆ ਜੀ, ਆਪਾਂ ਉਹ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਹੈ ਦੋਨੋਂ ਪਾਸਿਆਂ ਤੋਂ ਫੜ ਕੇ। ਇਸ ਤਰ੍ਹਾਂ ਕਰਕੇ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ ਕੱਪੜੇ ਨੂੰ ਇਸ ਤਰ੍ਹਾਂ। ਹਾਂਜੀ, ਆਪਾਂ ਇਹ ਵੀ ਕੱਪੜਾ ਆਪਣਾ ਓਨਾ ਹੋਣਾ ਚਾਹੀਦਾ ਹੈ ਜਿੰਨਾ ਆਪਣਾ ਪੌਂਚਾ ਲਾਇਆ ਹੈ। ਪੈਂਤੀ ਪੈਂਤੀ ਇੰਚ ਆਪਣਾ ਹੋਣਾ ਚਾਹੀਦਾ ਇਹ। ਆਪਾਂ ਜੀ ਇੱਧਰੋਂ ਪੈਂਤੀ ਇੰਚ ਰੱਖ ਕੇ ਤੇ ਨੀਚੋਂ ਆਪਾਂ ਜੀ ਡੇਢ ਇੰਚ ਤੇ ਨਿਸ਼ਾਨ ਲਾ ਦਾਂਗੇ। ਉਧਰੋਂ ਜੀ ਆਪਾਂ ਇੱਧਰੋਂ ਮਿਣ ਕੇ ਪੈਂਤੀ ਇੰਚ ਆਪਾਂ ਇੱਧਰਲੀ ਕੋਰਨਰ ਤੇ ਡੇਢ ਇੰਚ ਦਾ ਨਿਸ਼ਾਨ ਲਾ ਦਾਂਗੇ। ਫਿਰ ਆਪਾਂ ਜੀ ਵਿਚਕਾਰੋਂ ਲਾ ਦਾਂਗੇ। ਇਸ ਤਰ੍ਹਾਂ ਮਾਰਕ ਕਰਕੇ ਜੇ ਆਪਾਂ ਇਹਦੀ ਕਰ ਦਿਆਂਗੇ ਕਟਿੰਗ।
ਇਸ ਤਰ੍ਹਾਂ ਆਪਣੇ ਕੁੰਡੇ ਕੱਟੇ ਜਾਣਗੇ ਜੀ। ਫਿਰ ਆਪਾਂ ਜੀ ਇੱਕ ਕੁੰਦੇ ਨੂੰ ਦੂਸਰੇ ਕੁੰਦੇ ਦੇ ਉੱਪਰ ਰੱਖ ਦਾਂਗੇ ਇਸ ਤਰ੍ਹਾਂ। ਫਿਰ ਆਪਾਂ ਜੀ ਇਹਦਾ ਆਸਣ ਕੱਟਾਂਗੇ। ਆਸਣ ਮੇਰਾ ਹੈਗਾ ਜੀ ਅੱਠ ਇੰਚ ਤਿਆਰ। ਆਪਾਂ ਜੀ ਦਸ ਤੇ ਨਿਸ਼ਾਨ ਲਾ ਕੇ ਆਪਾਂ ਦਸ ਇੰਚ ਆਸਣ ਕੱਟ ਦੇਣਾ ਹੈ। ਇਸ ਤਰ੍ਹਾਂ ਜੀ ਆਪਣਾ ਇੱਕ ਪਾਸਾ ਬੰਦ ਆਉਂਦਾ ਹੁੰਦਾ, ਆਪਾਂ ਉਹਨੂੰ ਕੱਟ ਦੇਣਾ ਹੈ। ਇਸ ਤਰ੍ਹਾਂ ਜੀ ਆਪਾਂ ਜਿਹੜਾ ਪੌਂਚਾ ਲਾਇਆ ਸੀ ਕਢਾਈ ਵਾਲਾ, ਉਹ ਆਪਾਂ ਮੂਹਰੇ ਲਾ ਦੇਣਾ ਹੈ ਜੀ। ਇਹ ਆਪਣੀ ਹੋ ਗਈ ਬੈਲਟ ਜੀ। ਉੱਨੀ ਮੇਰੀ ਬੈਲਟ ਤਿਆਰ ਸੀਗੀ ਜੀ, ਮੈਂ ਉੱਨੀ ਬੈਲਟ ਰੱਖਤੀ ਆ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you.